ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਪਰਮਾਤਮਾ ਦੀ ਕਿਰਪਾ ਨਾਲ ਤਾਂ ਤੁਹਾਡੀ ਸਾਰਿਆਂ ਦੀ ਕਿਰਪਾ ਦੇ ਨਾਲ ਜਾਲੀਆਂ 'ਚ ਸ਼ੀਸ਼ੇ ਲੱਗ ਰਹੇ ਆ ਜੀ।
ਹਾਂ, ਹਾਂ।
ਬੜੀ ਖੁਸ਼ੀ ਹੋ ਰਹੀ ਹੈ ਜੀ ਤੁਹਾਨੂੰ ਦੱਸ ਕੇ, ਤੁਹਾਡੇ ਨਾਲ ਗੱਲਾਂ ਕਰਕੇ, ਕੰਮ ਹੁੰਦਾ ਦੇਖ ਕੇ। ਵਾਹਿਗੁਰੂ ਨੇ ਸਾਨੂੰ ਵੀ ਇਸ ਇੰਨੇ ਜੋਗੇ ਕੀਤਾ। ਆਹ ਦੇਖੋ ਜੀ, ਅੰਦਰ ਪੈ ਰਿਹਾ ਜੀ ਪੱਥਰ, ਟਾਈਲਾਂ ਲੱਗ ਰਹੀਆਂ ਜੀ। ਆਹ ਦੇਖੋ ਜੀ, ਲੌਬੀ 'ਚ ਆਹ ਪੌੜੀ ਤੇ ਪੱਥਰ ਲੱਗੂਗਾ ਜੀ ਹਲੇ। ਆਹ ਦੇਖੋ ਜੀ, ਆਹ ਦੇਖੋ ਜੀ, ਜਾਲੀ 'ਚ ਸ਼ੀਸ਼ਾ ਲਾ ਰਹੇ ਆ ਜੀ। ਵਾਹਿਗੁਰੂ ਦੀ ਅਪਾਰ ਕਿਰਪਾ ਹੈ ਜੀ, ਤੁਹਾਡੀ ਮਿਹਰ ਸਦਕਾ ਸਾਡੇ ਤੇ। ਇਹ ਪਰਮਾਤਮਾ ਇੱਦਾਂ ਦਾ ਟਾਈਮ ਸਭ ਤੇ ਲਿਆਵੇ ਜੀ, ਸਭ ਤੇ ਲਿਆਵੇ ਇੱਦਾਂ ਦਾ ਟਾਈਮ ਵਾਹਿਗੁਰੂ, ਜਿੱਦਾਂ ਸਾਡੇ ਤੇ ਲਿਆਂਦਾ ਪਰਮਾਤਮਾ ਨੇ। ਆਹ ਬਾਥਰੂਮ 'ਚ ਹਲੇ ਕੰਮ ਹੋਣਾ ਹੈ ਜੀ। ਆਹ ਦੇਖੋ ਜੀ, ਕਿੱਦਾਂ ਚਹਿ ਚਹਿ ਕਰਦੀਆਂ ਜੀ ਟਾਈਲਾਂ। ਬੜੇ ਖੁਸ਼ ਹਾਂ ਜੀ ਅਸੀਂ। ਵਾਹਿਗੁਰੂ ਨੇ ਸਾਡੀ ਕਈ ਸਾਲਾਂ ਦੀ ਮਿਹਨਤ ਜੀ ਨੇਪਰੇ ਚਾੜ੍ਹੀ ਜੀ। ਬਹੁਤ ਖੁਸ਼ ਹਾਂ ਜੀ ਅਸੀਂ ਅੱਜ। ਹਾਂਜੀ, ਇਹ ਅਵਤਾਰ ਸਿੰਘ ਦੀ ਮਿਹਨਤ ਸਦਕਾ ਤੇ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਛ ਹੋਇਆ ਜੀ। ਸਾਰੇ ਮਿਹਨਤ ਕਰਦੇ ਸੀ ਇਹ, ਬੱਚੇ ਵੀ, ਵੱਡੇ ਵੀ, ਸਾਰੇ ਜੀ। ਹਾਂਜੀ, ਤਾਂ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ ਜੀ? ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਸਾਨੂੰ ਕੋਈ ਵੀ ਅਸੀਂ ਕੰਮ ਕਰਦੇ ਸੀ, ਸਾਨੂੰ ਲੱਗ ਹੁੰਦਾ ਅਸੀਂ ਪਹਿਲੇ ਤੁਹਾਨੂੰ ਦਿਖਾਈਏ ਜੀ। ਹਾਂਜੀ, ਸਾਨੂੰ ਦੱਸਿਓ ਜੀ ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਸਾਡੀ ਖੁਸ਼ੀ ਦਾ ਪ੍ਰਗਟਾਵਾ, ਤੁਹਾਨੂੰ ਕਿੱਦਾਂ ਦਾ ਲੱਗਿਆ। ਸਾਰਿਆਂ ਤੇ ਪਰਮਾਤਮਾ ਇੱਦਾਂ ਦਾ ਟਾਈਮ ਲਿਆਵੇ। ਬਾਕੀ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ, ਕਿਉਂਕਿ ਸਾਡੇ ਬੱਚੇ ਆ ਜਿਹੜੇ, ਉਹ ਬਹੁਤ ਮਿਹਨਤ ਕਰਦੇ ਆ ਜੀ, ਉਹਨਾਂ ਨੂੰ ਉਤਸ਼ਾਹ ਮਿਲਦਾ ਰਹਿੰਦਾ ਹੈ ਜੀ ਤੁਹਾਡੇ ਲਾਈਕ ਸ਼ੇਅਰਾਂ ਨਾਲ ਜੀ। ਧੰਨਵਾਦ ਜੀ ਬਹੁਤ ਬਹੁਤ ਸਾਰਾ ਜੀ ਤੁਹਾਡਾ। ਸਤਿ ਸ੍ਰੀ ਅਕਾਲ ਜੀ।